ਬੇਟਾ ਲੰਘਿਆ, ਕਹਿੰਦੇ ਸਾਡੀ ਵੋਟੀ ਨੂੰ ਛੇੜ ਕੇ ਗਿਆ ਵਾ। ਮੈਂ ਫਿਰ ਉਹਨਾਂ ਦੇ ਘਰ ਗਈ, ਮੈਂ ਕਿਹਾ ਚਲੋ ਸਾਡੇ ਬੇਟੇ ਦੀ ਜੇ ਗਲਤੀ ਆ ਤੇ ਮੈਂ ਉਹਨੂੰ ਸਮਝਾਉਂਗੀ। ਮੇਰੇ ਸਹੁਰਾ ਸਾਹਿਬ ਵੀ ਗਏ ਜੋ। ਫਿਰ ਸਵੇਰੇ ਸਾਡਾ ਬੇਟਾ ਕੰਮ ਤੇ ਚੱਲਿਆ ਸੀ ਜੋ, ਇਹਨਾਂ ਨੇ ਖਿਲਾਰ ਕੇ ਤੁਹਾਨੂੰ ਖੂਨੋ ਖੂਨ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇਰੇ ਚਪੇੜਾਂ ਬੜੀਆਂ ਮਾਰਨੀਆਂ।
ਸਾਰਾ ਵੇਖ ਲਓ ਧੱਕਾ ਹੋਣ ਡਿਆ, ਇਹਨਾਂ ਦੀ ਸੋਲੀ ਆ ਤੇ ਆਹ ਪੂਰਾ ਸਰਕਾਰ ਚੱਲਦੀ, ਗਰੀਬਾਂ ਦਾ ਕੋਈ ਨੀ ਪੁੱਛਦਾ। ਉਹਨਾਂ ਨੂੰ ਫੜੋ ਨਾ, ਫੜੋ ਨਾ, ਆਹ ਵੇਖੋ, ਫੜੋ ਉਹਨਾਂ ਨੂੰ। ਦੋ ਬਾਰ ਫੜ ਲਿਆ। ਇਹ ਸਾਡੀ ਨਾ ਪੁਰਾਣੀ ਬੜੀ ਲੱਗਦੀ, ਮਤਲਬ ਲੱਗਦੀ ਕਾਦੀ ਆ, ਅਸੀਂ ਆ ਗਏ ਮਾਤੜ ਸਾਥੀ ਇੱਧਰ, ਮਗਰ ਇਹਨਾਂ ਦੇ ਥੋੜਾ ਜਿਹਾ ਹੈਗਾ ਪੈਪ ਪੂਆ, ਚਿੱਟੇ ਚੁੱਟੇ ਦਾ ਕੰਮ ਵੀ ਇਹਨਾਂ ਦਾ ਹੈਗਾ ਵਾ।
ਸਾਡੇ ਘਰ ਦਾਤਰ ਮਾਰ ਕੇ ਸਾਡੇ ਤੇ 751 ਕਰਨ ਦੇ। ਤੁਹਾਨੂੰ ਦਰਖਾਸਤ ਵੀ ਲਿਖਾਈ, ਤੁਸੀਂ ਫੇਰ ਨਹੀਂ ਆਏ।
ਕਿਉਂ ਨਹੀਂ ਆਏ? ਦਰਖਾਸਤ
ਭਾਜੀ, ਕਿੰਨਾ ਚਿਰ ਹੋਇਆ ਦਰਖਾਸਤ ਲਿਖਾਈ ਨੂੰ ਦੱਸਿਓ।
2 ਮਿੰਟ ਤੇ ਪੁਲਿਸ ਆ ਗਈ ਆ, ਹੋਰ ਤੁਹਾਨੂੰ ਕਿੰਨੀ ਚਾਹੀਦੀ ਹੈ?
2 ਮਿੰਟ ਚ ਭਾਜੀ, ਭਾਜੀ 2 ਮਿੰਟ ਚ 3 ਘੰਟੇ। ਕੱਲ ਇਹਨਾਂ ਘਰ ਇੱਕ ਪ੍ਰਾਹੁਣਾ ਆਇਆ ਜਿਹੜਾ ਪਿੱਛੇ ਕੋਈ 88 ਫੁੱਟ ਚ ਇਹਨਾਂ ਦੀ ਲੜਾਈ ਝਗੜਾ ਹੋਇਆ, ਉਹ ਇੱਥੇ ਆ ਕੇ ਰਹਿਣ ਦਿਆ। ਉਹਨੇ ਕੱਲ ਆ ਕੇ ਮੇਰੇ ਵਾਈਫ ਇੱਥੇ ਗਲੀ 'ਚ ਆਪਣਾ ਝਾੜੂ ਤੇ ਪੋਚਾ ਲਾਉਂਦੀ ਸੀ। ਇਹਨਾਂ ਨੇ ਆ ਕੇ ਉਹਨਾਂ ਸਤਾਨੀ ਕੀਤੀ, ਛੇੜ ਕੇ ਤੇ ਚਲ ਗਏ।
ਇਹਨੇ ਸਿਮਰ ਨੂੰ ਆਵਾਜ਼ ਮਾਰ ਕੇ ਪੁੱਛੀ ਵੀ ਯਾਰ ਤੁਹਾਡੇ ਜਿਹੜਾ ਰਾਹੁਲ ਨੂੰ ਥੋੜਾ ਸਮਝਾ, ਇੱਥੋਂ ਜਦੋਂ ਲੰਘਦਾ ਨਾ ਛੇੜ ਕੇ ਲੰਘਦਾ, ਇਹ ਗੱਲ ਨਹੀਂ ਚੰਗੀ, ਤੁਹਾਡੇ ਘਰ ਧੀਆਂ ਭੈਣਾਂ ਹੈਗੀਆਂ। ਉਹਨੇ ਜਾ ਕੇ ਉਹਨੂੰ ਦੱਸਿਆ ਤੇ ਉਹਨੇ ਆਣ ਕੇ ਗਾਲ ਕੱਢ ਕੇ ਉਹਨੂੰ ਦਾ ਕੀ ਗੱਲ ਆ।
ਇਹ ਕੋਠੇ ਤੇ ਬੰਦੂਕ ਲੈ ਕੇ ਚੜ ਗਿਆ, ਬੜੀਆਂ ਇਹਨੇ ਇੱਟਾਂ ਚਲਾਈਆਂ ਜੋ ਬਾਹਰਲੀ ਸਾਈਡ।
ਵੀ ਮੈਂ ਨਹਾਉਣ ਡਿਆ, ਮੇਰੀ ਘਰ ਮਿਸਿਸ ਨੂੰ ਕਿਹਾ ਵੀ ਇਹ ਨਵੀਂ ਨੂੰ ਬੁਲਾਇਓ, ਮਤਲਬ ਮਨਪ੍ਰੀਤ ਨੂੰ ਬੁਲਾਇਓ, ਤੇ ਕਹਿੰਦੇ ਵੀ ਗੱਲ ਕੀ ਹੋਈ ਆ? ਕਹਿੰਦੇ ਕੁਛ ਨਹੀਂ, ਇੱਦਾਂ ਇੱਦਾਂ ਮਤਲਬ ਸਾਡੀ ਨੂੰਹ ਨੂੰ ਇੱਦਾਂ ਛੇੜ ਕੇ ਗਿਆ ਵਾ ਮੁੰਡਾ।
ਉਹ ਆ ਕੇ ਮੇਰੇ ਗਲ ਪੈ ਗਿਆ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਮੁਸਤਾਬਾਦ ਦਾ, ਮੇਰੇ ਅੱਗੇ ਵੀ ਪਰਚਾ ਚੱਲਦਾ ਵਾ।
ਇਹਨੇ ਬਾਅਦ ਚ ਕਿਹਨੇ ਦੇ ਆਪਣਾ ਬਚਾਅ ਕਰਨ ਲਈ ਬੂਹਾ ਮਾਰ ਲਿਆ, ਇਹ ਕੋਠੇ ਚੜ ਗਿਆ ਤੇ ਉਹਨਾਂ ਮੁੰਡੇ ਮਾਂਡੇ ਸੱਦੇ, ਇਹਨੇ ਬਾਈ ਰੋੜੇ ਰੋੜੇ ਚਲਾਏ ਕੋਠੇ ਤੋਂ, ਠੀਕ ਆ, ਆਪਣਾ ਬਚਾਅ ਕਰਨ ਲਈ। ਉਹਨਾਂ ਆਣ ਕੇ ਬੂਹੇ 'ਚ ਦਾਤਰ ਮਾਰ ਲਏ ਉਧਰ, ਉਹ ਚਾਰ ਪੰਜ ਜਣੇ ਜੇ।
ਤੇ ਮੇਰੀ ਘਰ ਦੀ ਪਹਿਲਾਂ ਬਚੀ ਬਾਹਰੋਂ ਗਲੀ 'ਚ ਨਾ ਜਾ ਕੇ ਗਲੀ 'ਚ ਰਿਕਾਰਡਿੰਗ ਲਿਓ, ਗਲੀ 'ਚ ਮੇਰੀ ਘਰ ਦੀ ਮੈਂ ਕਿਹਾ ਬਈ ਮੈਂ ਅੱਗੇ ਹੱਥ ਕਰ ਲਿਆ, ਇੱਥੋਂ ਮੇਰੇ ਪਾਪਾ ਮਹਾਂ ਬਚੇ ਜਿਹੜੇ ਹੁਣ ਥਾਣੇ 'ਚ ਭਾਲੇ, ਉਹ ਪਤਾ ਨਹੀਂ ਪੁਲਿਸ ਵਾਲਿਆਂ ਨਾਲ ਕੀ ਸਾਂਝ ਉਹਨਾਂ ਦੀ, ਮੈਂ ਸਿੱਧੀ ਕਵਾਂ ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ ਸਰ।
ਲੜਾਈ ਝਗੜਾ ਹੋਇਆ, ਮੌਕਾ ਵੇਖਣ।
ਸਰ, ਇਹਨਾਂ ਨਾਲ ਸਾਡੇ ਬੜੀ ਦੇਰ ਦੀ ਲੱਗਦੀ ਜੋ।
ਇਹਨਾਂ ਨੇ ਕੱਲ ਮੈਨੂੰ ਲਾਮਾ ਦਿੱਤਾ ਕਿ ਸਾਡੀ ਵੋਟੀ ਬਾਹਰ ਝਾੜੂ ਲਾਉਣ ਦੀ ਸੀ, ਤੁਹਾਡਾ ਬੇਟਾ ਲੰਘਿਆ ਜੋ, ਨਾਲ ਉਹਦੇ ਕੋਈ ਹੈਗਾ ਸੀ ਜੋ, ਉਹਦੇ ਨਾਲ ਕੋਈ ਹੈਗਾ ਸੀ ਜੋ ਸਾਡਾ ਬੇਟਾ ਲੰਘਿਆ, ਕਹਿੰਦੇ ਸਾਡੀ ਵੋਟੀ ਨੂੰ ਛੇੜ ਕੇ ਗਿਆ ਵਾ। ਮੈਂ ਫਿਰ ਉਹਨਾਂ ਦੇ ਘਰ ਗਈ, ਮੈਂ ਕਿਹਾ ਚਲੋ ਸਾਡੇ ਬੇਟੇ ਦੀ ਜੇ ਗਲਤੀ ਆ ਤੇ ਮੈਂ ਉਹਨੂੰ ਸਮਝਾਉਂਗੀ, ਮੇਰੇ ਸਹੁਰਾ ਸਾਹਿਬ ਵੀ ਗਏ ਜੋ। ਫਿਰ ਸਵੇਰੇ ਸਾਡਾ ਬੇਟਾ ਕੰਮ ਤੇ ਚੱਲਿਆ ਸੀ ਜੋ, ਇਹਨਾਂ ਨੇ ਖਿਲਾਰ ਕੇ ਤੁਹਾਨੂੰ ਖੂਨੋ ਖੂਨ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇਰੇ ਚਪੇੜਾਂ ਬੜੀਆਂ ਮਾਰਨੀਆਂ। ਫਿਰ ਅਸੀਂ ਬਾਹਰ ਗਏ, ਬੋਲਦੇ ਬੋਲਦੇ ਇਹ ਵੀ ਬੋਲੇ, ਅਸੀਂ ਵੀ ਬੋਲੇ। ਇਹ ਕੋਠੇ ਤੇ ਬੰਦੂਕ ਲੈ ਕੇ ਚੜ ਗਿਆ, ਬੜੀਆਂ ਇਹਨੇ ਇੱਟਾਂ ਚਲਾਈਆਂ ਜੋ ਬਾਹਰਲੀ ਸਾਈਡ ਤੇ। ਸਾਡਾ ਨਹੀਂ, ਸਾਡੇ ਘਰ ਦੇ ਸਾਰੇ, ਸਾਡੇ ਘਰ ਦੀ ਫੈਮਿਲੀ ਜੋ
ਤੁਸੀਂ ਕੋਈ ਮੁੰਡੇ ਮਾਡੇ ਬਾਹਰੋਂ ਬੁਲਾਏ ਕੋਈ?
ਜਨਮ ਦਿਨ ਮੇਰੇ ਮੁੰਡੇ ਦਾ ਜਨਮ ਦਿਨ ਅੱਜ।
ਆ ਸਾਡੇ ਘਰ ਦਾ ਵੇਖੋ ਕੀ ਹਾਲ ਜੋ, ਸਾਰੀਆਂ ਇਹਨਾਂ ਇੱਟਾਂ ਉੱਟਾਂ।
ਇੱਕ ਮਿੰਟ। ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਵੀ ਸਾਡੀ ਨੂੰਹ ਨੂੰ ਛੇੜਿਆ, ਮੇਰੇ ਘਰ ਦੀ ਨੂੰ ਛੇੜਿਆ, ਉਹ ਕਿਹੜਾ ਬੰਦੇ ਨੇ ਜੀ?
ਆ ਜਾਓ ਸਰ, ਮੈਂ ਤੁਹਾਨੂੰ ਦੱਸਦੀ।
ਛੇੜਾ ਕਿਸੇ ਨੇ?
ਨਹੀਂ ਛੇੜਿਆ ਨਹੀਂ ਜੋ, ਉਹ ਤੇ ਇੱਕ ਬੱਚੇ ਦੀ ਮਾਂ, ਮੈਂ ਵੀ ਤੇ ਇੱਥੇ ਗਲੀ 'ਚ ਰਹਿੰਦੀ, ਮੈਨੂੰ ਤੇ ਅੱਜ ਤੱਕ ਕਿਸੇ ਨੇ ਛੇੜਿਆ ਨਹੀਂ।
ਕਹਿੰਦਾ ਉਹਨਾਂ ਕੋਈ ਰਿਸ਼ਤੇਦਾਰ ਆਇਆ ਜਿਹਨਾਂ ਨੇ ਛੇੜਛਾੜ ਕੀਤੀ ਹੈ।
ਨਹੀਂ, ਸਾਡਾ ਕੋਈ, ਸਾਡਾ ਘਰ ਦੇ ਸਾਰੇ ਮੈਂਬਰ ਸਾਡੇ।
ਤੇ ਨਾਲੇ ਉਹਨਾਂ ਧੱਕਾ ਮੁੱਕੀ ਕੀਤੀ ਤੇ ਉਹ ਡਿੱਗ ਪਈ ਹਸਪੀਟਲ ਸੱਟ ਲੱਗ।
ਧੱਕਾ ਮੁੱਕੀ ਨਾ ਕੋਈ ਨਹੀਂ, ਜਦੋਂ ਕਿਸੇ ਨੂੰ ਕੋਈ ਕਹੂਗਾ ਤੇ ਫਿਰ ਅਸੀਂ ਵੀ ਤੇ ਕਹਿਣਾ ਹੀ ਆ, ਅਸੀਂ ਚੂੜੀਆਂ ਥੋੜ੍ਹੀਆਂ ਨਾ ਗਾੜੀਆਂ ਪਾਈਆਂ ਪਈ ਖਾਈ ਜਾਵਾਂਗੇ।
ਕੋਈ ਪਹਿਲਾਂ ਵੀ ਕੋਈ ਗੱਲ
ਸਾਰਾ ਕੁੜੀ ਆਈ ਕੰਮ ਤੋਂ।
ਆ ਪਹਿਲਾਂ ਸਾਡੇ ਨਾਲ ਬਹੁਤ ਲੱਗਦੀ, ਸਾਡਾ ਤੇ ਨਾਲੀ ਚੋਂ ਪਾਣੀ ਨਹੀਂ ਲੰਘਣ ਦਿੰਦੇ।
ਹੋਈ ਰੰਜਿਸ਼ ਕੇ ਪੁਰਾਣੀ ਹੈ?
ਆ ਵੇਖੋ ਸਾਡੀ ਨਾਲੀ ਦਾ ਬਾਲ ਕੀ ਹਾਲ ਆ, ਇਹ ਪਾਣੀ ਨਹੀਂ ਲੰਘਣ ਦਿੰਦੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਜਿਹੜਾ ਸਾਡੇ ਨਾਲ ਨਿੱਤ ਸਾਡੇ ਨਾਲ ਕਲੇਸ਼ ਰਹਿੰਦਾ ਨਾ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਸ ਤਰ੍ਹਾਂ
ਸਰ, ਇਹਨਾਂ ਨੇ ਬੰਦੂਕ
ਮੈਂ ਕੰਮ ਤੋਂ ਆਈ ਆ,
ਕਿਸੇ ਨਾਲ ਕਲੇਸ਼ ਪਾਈਦਾ।
ਦਾ ਵਾਰ ਮੇਰੇ ਉੱਪਰ ਕੀਤਾ।
ਮੇਰੇ ਆਉਂਦੇ ਹੀ ਇਹਨੇ ਚਪੇੜਾਂ ਮਾਰੀਆਂ।
ਆ।
ਸਰ ਗੱਲ ਕੋਈ ਨਹੀਂ, ਸਾਡੀ ਨਾ ਪੁਰਾਣੀ ਬੜੀ ਲੱਗਦੀ, ਮਤਲਬ ਲੱਗਦੀ ਕਾਹਦੀ ਆ, ਅਸੀਂ ਆ ਗਏ ਮਾਤੜ ਸਾਥੀ ਇੱਧਰ, ਮਗਰ ਇਹਨਾਂ ਦੇ ਥੋੜਾ ਜਿਹਾ ਹੈਗਾ ਪੈ ਪੂਆ, ਚਿੱਟੇ ਚੁੱਟੇ ਦਾ ਕੰਮ ਵੀ ਇਹਨਾਂ ਦਾ ਹੈਗਾ ਵਾ। ਚਿੱਟੇ ਦਾ ਕੰਮ ਮੈਂ ਮੂੰਹ ਤੇ ਕਹਿਣਾ, ਮੈਂ ਡਰਦਾ ਨਹੀਂ ਆ, ਜਦੋਂ ਆਉਣੀ ਉਦੋਂ ਹੀ ਆਉਣੀ ਆ। ਤੇ ਇਹ ਚਿੱਟੇ ਦਾ ਕੰਮ ਇਹਨਾਂ ਦਾ ਚੰਗੇ ਪੱਧਰ ਤੇ ਆ, ਕੋਠੀ ਪਾਈ ਬਾਹਰ-ਬਾਹਰ ਤੇ ਮੈਂ ਇੱਕ ਨੰਬਰ ਦਾ ਕੋਠੀਆਂ ਪੈ ਨਹੀਂ ਜਾਂਦੀਆਂ ਇੰਨੀ ਛੇਤੀ, ਤੇ ਇਹ ਚਿੱਟੇ ਦਾ ਕੰਮ ਆ। ਤੇ ਉੱਤੋਂ ਇਹ ਦੂਜਾ ਕਰਦੇ ਆ, ਜਦੋਂ ਵੇਖੀ ਖੁੰਦਕ ਲੱਭ ਲੈਣੀ ਆ, ਲੜੋ ਖਦੀਆਂ ਕਰਨੀਆਂ, ਲੜਨਾ। ਇਹਨਾਂ ਅੱਜ ਵੀ ਕੱਲ ਕੀ ਹੋਇਆ, ਕੱਲ ਮੇਰਾ ਭਣੇਵਾਂ ਆਇਆ ਜਨਮ ਦਿਨ, ਅੱਜ ਮੇਰੇ ਮੁੰਡੇ ਦਾ ਬਰਥਡੇ ਆ 25 ਤਰੀਕ ਨੂੰ, ਤੇ ਰਾਤ ਆਏ, ਰਾਤ ਅਸੀਂ ਗੁਰਦੁਆਰੇ ਸੁਖਮਨੀ ਸਾਹਿਬ ਸਵੇਰੇ ਕਰਨਾ ਸੀ ਪਾਠ, ਉਹ ਕਰਕੇ ਤੇ ਅਸੀਂ ਰਾਤ ਮਾੜਾ ਮੋਟਾ ਇੱਥੇ ਬੈਠੇ ਗੱਲਾਂ ਬਾਤਾਂ ਕੀਤੀਆਂ, ਰਾਤ ਜਾਗਦੇ ਰਹੇ। ਫਿਰ ਤੜਕੇ ਅਸੀਂ ਗੁਰਦੁਆਰੇ ਚਲ ਗਏ। ਉਸ ਤੋਂ ਬਾਅਦ ਰਾਤ ਕੱਲ ਮੈਨੂੰ ਕਿਹਾ ਵੀ ਮੈਂ ਨਹਾਉਣ ਡਿਆ, ਮੇਰੀ ਘਰ ਮਿਸਿਸ ਨੂੰ ਕਿਹਾ ਵੀ ਇਹ ਨਵੀਂ ਨੂੰ ਬੁਲਾਇਓ, ਮਤਲਬ ਮਨਪ੍ਰੀਤ ਨੂੰ ਬੁਲਾਇਓ। ਤੇ ਕਹਿੰਦੇ ਵੀ ਗੱਲ ਕੀ ਹੋਈ ਆ? ਕਹਿੰਦੇ ਕੁਛ ਨਹੀਂ, ਇੱਦਾਂ ਇੱਦਾਂ ਮਤਲਬ ਸਾਡੀ ਨੂੰਹ ਨੂੰ ਇੱਦਾਂ ਛੇੜ ਕੇ ਗਿਆ ਵਾ ਮੁੰਡਾ। ਤੇ ਉਹਨੂੰ ਅਸੀਂ ਪੁੱਛਿਆ, ਮੈਂ ਕੋਈ ਗੱਲ ਹੋਈ? ਕਹਿੰਦਾ ਨਹੀਂ, ਮੈਂ ਤੇ ਇੱਦਾਂ ਆਪਸ 'ਚ ਸਿਮਰ ਤੇ ਇਹ ਮੇਰਾ ਛੋਟਾ ਭਤੀਜਾ ਵਾ, ਉਹ ਮੇਰਾ ਭਣੇਵਾਂ ਵਾ। ਤੇ ਕਹਿੰਦਾ ਵੀ ਆਪਸ 'ਚ ਅਸੀਂ ਗੱਲਬਾਤ ਕਰਦੇ ਗਏ ਆ, ਕੋਈ ਗੱਲਬਾਤ ਇਹੋ ਜਿਹੀ ਹੋਈ ਨਹੀਂ ਆ, ਜੇ ਹੁੰਦੀ ਤਾਂ ਉਹਨਾਂ ਉਦੋਂ ਪੁੱਛ ਲੈਣਾ ਸੀ ਸਾਨੂੰ।
ਪਰ ਉਹਨਾਂ ਕਹਿਣਾ ਵੀ ਸਾਡੇ ਇੱਟਾਂ ਰੋੜੇ ਚਲਾਏ ਗਏ, ਸਾਡੇ ਦਾਤਰ ਮਾਰੇ ਗਏ, ਕੋਈ ਬਲੇਡ ਦਾਤ ਮਾਰੇ।
ਸਰ ਇਹ ਸਰ ਮੇਰੀ ਗੱਲ ਸੁਣੋ, ਦਾਤਰ ਮੇਰੀ ਬਾਅਦ ਚ ਵੱਜੇ, ਦਾਤਰ ਨਹੀਂ ਆਪਣੀ ਸੇਫਟੀ ਲਈ ਮਾਰੇ ਆ। ਆਪਣੀ ਦਾਤਰ ਕੀ ਹੁੰਦਾ, ਮਤਲਬ ਉਹ ਜਿਹੜੇ ਘਰ 'ਚ ਸੇਫਟੀ ਚੀਜ਼ਾਂ ਰੱਖੀਆਂ ਹੁੰਦੀਆਂ। ਹੁਣ ਇੱਥੋਂ ਮੈਂ ਇੱਟ ਚਲਾਵਾਂ, ਆਹ ਵੇਖੋ ਉਧਰ ਕੈਮਰਾ ਘੁਮਾ ਲਓ ਭਾਵੇਂ, ਜੇ ਮੈਂ ਇੱਧਰੋਂ ਇੱਟ ਚਲਾਵਾਂ ਕਿੱਥੇ ਜਾਊ, ਤੇ ਉਧਰੋਂ ਇੱਟ ਆਵੇ ਤੇ ਆਹ ਵੇਖੋ ਇੱਧਰ ਹੱਥ ਦਾ ਇਹਦਾ ਵੀ ਲੈ ਦਿਓ ਲੋਗੋ। ਤੇ ਮੇਰੀ ਘਰ ਦੀ ਪਹਿਲਾਂ ਵੱਜੀ ਬਾਹਰੋਂ ਗਲੀ 'ਚ ਨਾ ਜਾ ਕੇ ਗਲੀ 'ਚ ਰਿਕਾਰਡਿੰਗ ਲਿਓ, ਗਲੀ 'ਚ ਮੇਰੀ ਘਰ ਦੀ ਮਹਾਂ ਬਜੀ, ਮੈਂ ਅੱਗੇ ਹੱਥ ਕਰ ਲਿਆ, ਇੱਥੋਂ ਮੇਰੇ ਪਾਪਾ ਮਹਾਂ ਬਚੇ ਜਿਹੜੇ ਹੁਣ ਥਾਣੇ 'ਚ ਭਾਲੇ। ਉਹ ਪਤਾ ਨਹੀਂ ਪੁਲਿਸ ਵਾਲਿਆਂ ਨਾਲ ਕੀ ਸਾਂਝ ਉਹਨਾਂ ਦੀ, ਮੈਂ ਸਿੱਧੀ ਕਵਾਂ, ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ ਸਰ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ, ਇਹਨਾਂ ਨੂੰ ਕੋਈ ਸਜ਼ਾ ਹਰ ਵਾਰ ਨਹੀਂ ਹੁੰਦੀ ਸਰ, ਹਰ ਵਾਰ ਪੁਲਿਸ ਪਤਾ ਨਹੀਂ ਇਹਨਾਂ ਦੀ ਸੁਣਦੀ ਆ, ਸਾਡੀ ਸੁਣਦੀ ਨਹੀਂ। ਅਸੀਂ ਗਰੀਬ ਆ, ਸਾਡੇ ਕੋਲ ਪੈਸੇ ਨਹੀਂ।
ਪੁਰਾਣੀ ਚੱਲਦੀ ਆ ਰਹੀ ਹੈ।
ਪਰਾਂ ਦੀ ਰੰਜਿਸ਼ ਪੂਰੇ ਪਿੰਡ ਨੂੰ ਸਰ ਪੁੱਛ ਸਕਦੇ ਜੋ, ਜੇ ਮੇਰੀ ਪਿੰਡ 'ਚ ਕਿਸੇ ਵੀ ਕੁੜੀ ਨੂੰ ਛੇੜਿਆ ਹੋਵੇ ਜਾਂ ਮੇਰੇ ਪਿੰਡ ਕਿਸੇ ਨਾਲ ਲੜਾਈ ਹੋਈ ਹੋਵੇ ਜਾਂ ਕਿਸੇ ਨਾਲ ਗਾਲ ਮੰਦਾ ਬੋਲਿਆ, ਇਹਨਾਂ ਨੂੰ ਪੁੱਛ ਲਓ, ਇਹਨਾਂ ਹਰ ਪਿੰਡ ਘਰ ਨਾਲ ਲੜਾਈ ਹੈ।
ਠੀਕ ਹੈ।
ਇੱਥੋਂ।
ਮੇਰਾ ਨਾਂ ਸੁਨੀਲ ਧੀਰ, ਮੈਂ ਪਿੰਡ ਮੁਰਾਦਪੁਰਾ ਫਤਿਹਗੜ੍ਹ
ਕੀ ਨਾਂ ਤੁਹਾਡਾ? ਕਿੱਥੇ ਰਹਿੰਦੇ ਹੋ?
ਇੱਧਰ ਆਇਓ
ਚੂੜੀਆਂ ਰੋਡ।
ਕੀ ਗੱਲ ਹੋਈ ਤੁਹਾਡੇ ਨਾਲ?
ਗੱਲ ਕਹੋ ਨਹੀਂ, ਕੱਲ੍ਹ ਇਹਨਾਂ ਘਰ ਇੱਕ ਪ੍ਰਾਹੁਣਾ ਆਇਆ ਜਿਹੜਾ ਪਿੱਛੇ ਕੋਈ 88 ਫੁੱਟ ਚ ਇਹਨਾਂ ਦੀ ਲੜਾਈ ਝਗੜਾ ਹੋਇਆ, ਉਹ ਇੱਥੇ ਆ ਕੇ ਰਹਿਣ ਦਿਆ। ਉਹਨੇ ਕੱਲ੍ਹ ਆ ਕੇ ਮੇਰੇ ਵਾਈਫ ਇੱਥੇ ਗਲੀ 'ਚ ਆਪਣਾ ਝਾੜੂ ਤੇ ਪੋਚਾ ਲਾਉਂਦੀ ਸੀ। ਇਹਨਾਂ ਨੇ ਆ ਕੇ ਉਹਨਾਂ ਸਤਾਨੀ ਕੀਤੀ, ਛੇੜ ਕੇ ਤੇ ਚਲ ਗਏ। ਉਹਨੇ ਡਰ ਕੇ ਆਪਣੇ ਘਰਦਿਆਂ ਨਾਲ ਸਾਡੇ ਨਾਲ ਗੱਲ ਕੀਤੀ। ਮੁੜ ਕੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ ਤੇ ਗੱਲ ਕੀਤੀ, ਪੁੱਛਿਆ, ਆਂਦੇ ਕੋਈ ਨਹੀਂ ਦੱਸਦੇ ਆ। ਰਾਤ ਗਈ, ਸਵੇਰੇ ਇਹਨਾਂ ਦਾ ਮੁੰਡਾ ਜਾਣਦਿਆ, ਮੈਂ ਉਹਨੂੰ ਪੁੱਛਿਆ, ਮੈਂ ਸਿਮਰਨ ਤੇਰੇ ਨਾਲ ਕੱਲ੍ਹ ਮੁੰਡਾ ਕਿਹੜਾ ਸੀ? ਆਂਦਾ ਮੇਰੀ ਭੂਆ ਦਾ। ਮੈਂ ਇਸ ਤੋਂ ਇਲਾਵਾ ਕੋਈ ਮੁੰਡਾ ਹੋਰ ਹੈਗਾ? ਆਂਦਾ ਨਹੀਂ, ਮੇਰੀ ਭੂਆ ਦਾ ਹੀ ਆ। ਇਹਨੇ ਉਹਨੂੰ ਆਵਾਜ਼ ਮਾਰ ਲਈ, ਉਹ ਆ ਕੇ ਮੇਰੇ ਗਲ ਪੈ ਗਿਆ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਮੁਸਤਾਬਾਦ ਦਾ, ਮੇਰੇ ਅੱਗੇ ਵੀ ਪਰਚਾ ਚੱਲਦਾ ਵਾ। ਇਸੇ ਗੱਲੋਂ ਇਹ ਤਾਂ ਠਾ ਕੇ ਇਹ 5-7 ਜਣੇ ਸੀ, ਨਾਲ ਦਾਤਰ ਸੀ ਤੇ ਮੈਂ ਇਕੱਲਾ ਹਾਂ। ਇਹਨਾਂ ਨੇ ਫਿਰ ਸਾਡੇ ਜਨਾਨੀਆਂ ਦੇ ਵੀ ਗਲ ਪੈ ਗਏ, ਹੁਣ ਉਹ ਹਸਪੀਟਲ ਆ।
ਭਾਜੀ, ਮੇਰੀ ਵਾਈਫ ਪ੍ਰੈਗਨੈਂਟ ਆ।
ਇੱਕ ਮਿੰਟ ਯਾਰ, ਕੀ ਨਾਂ ਹੈ ਮੁੰਡੇ ਦਾ, ਭੂਆ ਦਾ ਮੁੰਡੇ ਦਾ?
ਇਹਦੀ ਭੂਆ ਦੇ ਮੁੰਡੇ ਦਾ ਨਾਂ ਰਾਫੁਲ ਆਂਦੇ ਜੇ, 88 ਫੁੱਟ ਦਾ।
ਰਾਹੁਲ, 88 ਫੁੱਟ ਦਾ ਏ।
ਕਿੰਨੇ ਜਣਿਆਂ ਨੇ ਹਮਲਾ ਕੀਤਾ?
ਇਹਨਾਂ ਨੇ 5-6 ਜਣਿਆਂ ਨੇ ਕੀਤਾ, ਬਾਕੀ ਅਣਸੱਤੇ ਸੀ ਜਿਹੜੇ ਬਾਹਰੋਂ ਆਏ ਸੀ।
ਇਹਨੇ 4 4 4 5 ਜਣਾਂ ਹਮਲਾ ਕੀਤਾ ਵਾ, ਬਾਕੀ ਅਣਪਛਾਤੇ ਆ।
ਹੁਣ ਕੀ ਗੱਲ ਹੋਈ ਗਲੀ ਦੇ ਵਿੱਚ?
ਗਲੀ ਦੇ ਵਿੱਚ ਉਹ ਗੱਲ ਹੋਈ ਵੀ ਇਹਨਾਂ ਨੇ ਉਹ ਕੰਮ ਕੀਤਾ ਸੀ, ਪੁੱਛਿਆ ਤੇ ਮੁੰਡੇ ਹਲੇ ਵੀ ਅੰਦਰ, ਤੁਸੀਂ ਜਾ ਕੇ ਚੈੱਕ ਕਰ ਲਓ, ਦਾਤਰ ਫੜੇ ਸਾਰਾ ਕੁਝ ਅੰਦਰ ਜੀ।
ਮੌਕੇ ਤੇ ਮੁੰਡੇ ਅੰਦਰ, ਨਾ ਕੋਈ ਦਾਤਰ ਕਿਰਪਾਨਾਂ ਮਿਲ ਜਾਣੇ ਤੁਹਾਨੂੰ।
ਪੁਲਿਸ ਆਈ ਮੌਕੇ ਤੇ?
ਨਾ ਪੁਲਿਸ ਗਏ ਆ, ਫੋਨ ਕੀਤਾ ਨਾ ਆਈ ਆ,
ਨਹੀਂ, ਪੁਲਿਸ ਨਹੀਂ ਆਈ।
ਤੂੰ ਨਾ ਬੋਲ ਯਾਰ।
ਦਰਖਾਸਤ ਦੇਣ ਵੀ ਗਏ ਆ, ਨਹੀਂ ਆਈ।
ਕੀ ਮੰਗ ਕਰਦੇ?
ਹੁਣ ਕੀ ਮੰਗ ਕਰਦੇ ਹੋ?
ਮਾਂ ਕਹੀ ਕਿ ਨਾ ਜੋ ਇਹਨਾਂ ਦੇ ਘਰ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਸਾਡੇ ਬੂਹੇ ਦਾਤਰ ਵੱਜੇ, ਤੁਸੀਂ ਲਓ ਵੇਖੋ ਨਿਸ਼ਾਨ ਵੇਖੋ। ਮੇਰਾ ਇੱਕ ਛੋਟਾ ਜਿਹਾ ਮੁੰਡਾ, ਇਹਨਾਂ ਨੇ ਉਹਦੇ ਵੀ ਗਲ ਪਿਆ, ਉਹ ਮਸਾਂ ਬਚਾਇਆ। ਇੱਕ ਇਹਦੀ ਵਾਈਫ ਆ ਪ੍ਰੈਗਨੈਂਟ, ਇਹਨਾਂ ਨੇ ਉਹਦੇ ਵੀ ਧੱਕੇ ਧੱਕੇ ਮਾਰੇ, ਉਹ ਹੁਣ ਹਸਪੀਟਲ ਆ, ਹਸਪੀਟਲ, ਹਾਂਜੀ ਹਸਪੀਟਲ ਦਾਖਲ ਹੈ।
ਇੱਧਰ ਦੇਖ ਕੇ। ਠੀਕ ਹੈ ਜੀ, ਕੀ ਬੁਲਾ।
ਹਾਂਜੀ,
ਹਾਂ, ਕੀ ਨਾਂ ਤੇਰਾ?
ਮੇਰਾ ਨਾਮ ਅਜੇ ਧੀਰ।
ਅਜੇ ਤੀਰ, ਕੀ ਗੱਲ ਹੋਈ ਸਾਰੀ?
ਗੱਲ ਕੁਛ ਨਹੀਂ, ਮੈਂ ਕੰਮ ਤੇ ਗਿਆ ਹਾਂ, ਮੇਰੇ ਭਰਾ ਨੇ ਮਗਰੋਂ ਫੋਨ ਕੀਤਾ ਵੀ ਇਦਾਂ ਘਰੇ ਆਣ ਕੇ ਮੁੰਡੇ ਦਾਤਰ ਦੂਤਰ ਚਲਾ ਗਏ। ਮੈਂ ਕਿਹਾ ਕੌਣ? ਇਹਨੇ ਮੁੰਡੇ ਦਾ ਨਾਂ ਲਿਆ, ਇੱਕ ਮੁੰਡਾ ਪਿੰਡ ਦਾ ਆਪਣੇ ਜੋਤ ਸਰਦਾਰ ਮੁੰਡਾ ਵਾ ਜੋਤ, ਇੱਕ ਉਹ ਤੇ ਇੱਕ ਦੀ ਮੰਗੂ ਮੰਗੂ ਮੁੰਡਾ ਆਪਣੀ ਗਲੀ ਦਾ, ਇੱਕ ਉਹਦੀ ਭੈਣ ਦਾ ਮੁੰਡਾ, ਉਹਦਾ ਨਾਂ ਰਾਹੁਲ ਆ, ਤੇ ਇੱਕ ਦੇ ਇਹਦੇ ਭਰਾ ਦਾ ਮੁੰਡਾ ਵਾ, ਉਹਦੀ ਭਾਬੀ ਦਾ ਮੁੰਡਾ, ਉਹਦਾ ਨਾਂ ਸਿਮਰ ਆ। ਇਹਨੇ ਸਿਮਰ ਨੂੰ ਆਵਾਜ਼ ਮਾਰ ਕੇ ਪੁੱਛੀ ਵੀ ਯਾਰ ਤੁਹਾਡਾ ਜਿਹੜਾ ਰਾਹੁਲ ਆ ਉਹਨੂੰ ਥੋੜ੍ਹਾ ਸਮਝਾ, ਇੱਥੋਂ ਜਦੋਂ ਲੰਘਦਾ ਨਾ ਛੇੜ ਕੇ ਲੰਘਦਾ, ਇਹ ਗੱਲ ਨਹੀਂ ਚੰਗੀ, ਤੁਹਾਡੇ ਘਰ ਧੀਆਂ ਭੈਣਾਂ ਹੈਗੀਆਂ। ਉਹਨੇ ਜਾ ਕੇ ਉਹਨੂੰ ਦੱਸਿਆ ਤੇ ਉਹਨੇ ਆਣ ਕੇ ਗਾਲ ਕੱਢ ਕੇ ਉਹਨੂੰ ਦਾ ਕੀ ਗੱਲ ਆ, ਇਹਨੇ ਆਣ ਕੇ ਇਹਨੂੰ ਗਾਲ ਕੱਢਤੀ, ਹਾਂ ਦੱਸ ਕੀ ਗੱਲ ਆ, ਤੂੰ ਵੱਡਾ ਬਦਮਾਸ਼ ਆ।
ਗੱਲ ਨਹੀਂ ਕਰਨੀ। ਅੱਛਾ, ਫਿਰ
ਇਹਦੇ ਗਲ ਪੈ ਗਏ। ਇਹਨੇ ਬਾਅਦ ਚ ਕਿਹਨੇ ਦੇ ਆਪਣਾ ਬਚਾਅ ਕਰਨ ਲਈ ਬੂਹਾ ਮਾਰ ਲਿਆ, ਇਹ ਕੋਠੇ ਚੜ੍ਹ ਗਿਆ ਤੇ ਉਹ ਉਹਨਾਂ ਮੁੰਡੇ ਮਾਡੇ ਸੱਦੇ, ਇਹਨੇ ਬਾਈ ਰੋੜੇ ਰੋੜੇ ਚਲਾਏ ਕੋਠੇ ਤੋਂ, ਠੀਕ ਆ, ਆਪਣਾ ਬਚਾਅ ਕਰਨ ਲਈ। ਉਹਨਾਂ ਆਣ ਕੇ ਬੂਹੇ ਦਾਤਰ ਮਾਰ ਲਏ ਉਧਰ, ਉਹ ਚਾਰ ਪੰਜ ਜਣੇ ਜੇ। ਉਧਰੋਂ ਬਾਅਦ ਚ ਅਸੀਂ ਫੋਨ, ਇਹਨੇ ਸਾਨੂੰ ਫੋਨ ਕੀਤਾ, ਅਸੀਂ ਘਰ ਆਏ ਆ, ਅਸੀਂ ਘਰ ਆਣ ਕੇ ਮੋਟਰਸਾਈਕਲ ਲਾਏ ਆ ਤੇ ਬਾਅਦ ਚ ਅੰਦਰ ਵੜ ਗਏ ਆ, ਠੀਕ ਆ। ਹੁਣ ਇਸ ਟਾਈਮ ਉਹ ਅੰਦਰ ਹੀ ਆ ਮੌਕੇ ਤੇ, ਉਹਨਾਂ ਕੋਲ ਦੋ ਦਾਤਰੇ ਆ, ਕਿਰਪਾਨਾਂ ਵਾ, ਅੰਦਰ ਵੜੇ ਮੁੰਡੇ ਮੌਕੇ ਤੇ, ਉਦੋਂ ਦੇ ਅੰਦਰੋਂ ਨਹੀਂ ਨਿਕਲੇ। ਤੇ ਆਪਾਂ ਜਾ ਕੇ ਕੰਪਲੇਂਟ ਵੀ ਲਿਖਾਈ ਆ ਤੇ ਕੋਈ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਇਹ ਤੋਂ ਬਾਅਦ।
ਹੋ ਸਕੇ ਤੇ ਉਹਨਾਂ ਕੋਲ ਹਥਿਆਰ ਵੀ ਆ ਕੋਈ।
ਤੇ ਨਹੀਂ ਮੇਰੀ ਵਾਈਫ ਪ੍ਰੈਗਨੈਂਟ, ਇਹਨਾਂ ਨੇ ਉਹਦੇ ਕੱਪੜੇ ਪਾੜੇ, ਉਹਨਾਂ ਨੂੰ ਧੱਕਾ ਧੁੱਕਾ ਮਾਰਿਆ, ਹੁਣ ਉਹਦੇ ਦਰਦਾਂ ਛੜੀਆਂ ਨੂੰ ਹਸਪੀਟਲ ਦਾਖਲ ਕਰਾਇਆ ਜੀ।
ਜੇ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ?
ਇਹੋ ਜ਼ਿੰਮੇਵਾਰ ਭਾਜੀ ਜਿਨ੍ਹਾਂ ਮੁੰਡੇ ਸੱਦੇ ਆ ਗਲੀ ਦੇ ਜਾਂ ਸਾਹਮਣੇ ਗਵਾਂਢੀ।
ਇਹ ਮੁੰਡੇ ਦੇ ਇਸ ਟਾਈਮ ਮੁੰਡੇ 6 ਜਣੇ ਅੰਦਰ ਜੇ ਮੌਜੂਦੇ।
ਪੁਲਿਸ ਮੌਕੇ ਤੇ ਪਹੁੰਚੀ ਹੈ?
ਨਹੀਂ ਪਹੁੰਚੀ। ਅਸੀਂ
ਤੁਹਾਡੀ ਕੋਈ ਗੱਲ ਹੋਈ ਹੈ ਵੱਡੇ ਅਧਿਕਾਰੀ ਨਾਲ ਕੋਈ?
ਨਹੀਂ, ਸਾਡੀ ਨਹੀਂ ਕੋਈ ਵੀ, ਬਸ ਡੈਡੀ ਗਏ ਕੰਪਲੇਂਟ ਲਿਖਾਉਣ ਤੇ ਕੋਈ ਨਹੀਂ ਆਇਆ। ਹੁਣ ਇਸ ਟਾਈਮ ਬਾਅਦ ਚ ਆਪਾਂ 112 ਤੇ ਕੰਪਲੇਂਟ ਲਿਖਾਈ, ਉਹ ਵੀ ਨਹੀਂ ਆਏ। ਹੁਣ ਆਪਾਂ ਡੀਐਸਪੀ ਸਾਹਿਬ ਨੂੰ ਸਿੱਧਾ ਫੋਨ ਕੀਤਾ ਵਾ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਹਾਨੂੰ ਮੌਕੇ ਤੇ ਭੇਜ ਦੇ, ਜੋ ਕਾਰਵਾਈ ਬਣਦੀ ਕਰਨਗੇ। ਹੁਣ ਵੇਖੋ ਕੀ ਬਣਦਾ।
ਪਹਿਲੇ ਵੀ ਕੋਈ ਝਗੜਾ ਝੁਗੜਾ ਆਇਆ ਤੁਹਾਡਾ ਪਹਿਲਾਂ?
ਨਹੀਂ, ਇਹਨਾਂ ਨਾਲ ਪਹਿਲਾਂ ਕੋਈ ਆਪਣੇ ਨਾਲ ਕੋਈ ਝਗੜਾ ਲੜਾਈ ਝਗੜਾ ਨਹੀਂ, ਬਸ ਇਹੋ ਗੱਲ ਤੋਂ ਹੀ ਆ।
ਮਤਲਬ ਕਿ ਉਹਦਾ ਰਿਸ਼ਤੇਦਾਰ ਨੇ ਆ ਕੇ ਛੇੜਖਾਨੀ ਕੀਤੀ ਹੈ?
ਹਾਂਜੀ ਹਾਂਜੀ।
ਹਾਂਜੀ, ਉਹਨਾਂ ਦਾ ਕੋਈ ਰਿਸ਼ਤੇਦਾਰ ਗਲੀ ਚ ਲੰਘਦੇ ਨੇ ਛੇੜਖਾਨੀ। ਅਸੀਂ ਇਹਨਾਂ ਨੂੰ ਉਲਟ ਕਿਹਾ, ਇਹਨਾਂ ਨੂੰ ਤੁਸੀਂ ਮਤਲਬ ਕਿ ਡੱਕੋ, ਤੇ ਉਹ ਉਲਟਾ ਇੱਥੇ ਹੀ ਆਇਆ ਵਾ, ਉਹਨੇ ਆਣ ਕੇ ਗਾਲਾਂ ਕੱਢ ਕੇ ਇਹਨੂੰ ਕਹਿੰਦਾ ਆ ਵੇਖਣਾ ਤੇ ਸਿੱਧਾ। ਤੇ ਇੱਕ ਪਿੰਡ ਦਾ ਮੁੰਡਾ ਵਾ ਜੋਤ ਜੋਤ, ਉਹਨੇ ਆਣ ਕੇ ਦਾਤਰ ਦੂਤਰ ਲੈਂਦੇ ਆ ਤੇ ਸਾਡੇ ਘਰੇ ਹਮਲਾ ਕੀਤਾ ਆ। ਤੇ ਬਾਕੀ ਤੇ ਨਿਸ਼ਾਨ ਵੇਚ ਸਕਦੇ ਜੇ ਦਾਤਰ ਵੱਜੇ ਬੂਹੇ ਤੇ।
ਉਹ ਮਾਮਲਾ ਨੇ ਉਹ ਇਹ ਸੀਨੀਅਰ ਅਫਸਰ ਦੱਸਣ।
ਨਹੀਂ, ਕਿੱਥੇ ਝਗੜਾ ਹੈ? ਕੀ ਗੱਲ ਹੋਈ? ਕਿਹੜੀ ਜਗ੍ਹਾ ਆਏ ਜੇ?
ਲੜਾਈ ਝਗੜਾ ਹੋਇਆ, ਮੌਕਾ ਵੇਖਣ ਦੇ।
ਕਿਹੜੀ ਜਗ੍ਹਾ ਤੇ ਆਏ ਹੋ?
ਇਹ ਇੱਥੇ ਮਰਾਦਪੁਰਾ।
ਕੀ ਗੱਲ, ਕੀ ਇਤਲਾਹ ਮਿਲੀ ਹੈ?
ਉਹ ਦਰਖਾਸਤ ਆਈ ਤਾਂ ਮੌਕਾ ਵੇਖਣ ਦੇ, ਝਗੜਾ ਹੋਇਆ ਬਸ।
ਠੀਕ ਹੈ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਆ ਜਾਣਨੇ ਕਾਰਵਾਈ ਕਰਨ ਦੇ ਯਾਰ, ਇਹਦਾ ਨਾ ਕਰੋ ਕਾਰਵਾਈ ਕਰਨ ਦੇ।
ਦੱਸ ਦਿਓ ਕੀ ਕਾਰਵਾਈ। ਚੁੱਪ ਕਰੋ।